ਭਗਵੰਤ ਮਾਨ ਸਾਹਿਬ ਨੇ ਬੀਜੇਪੀ ਉੱਤੇ ਵੱਡਾ ਹਮਲਾ ਬੋਲਿਆ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਭਾਜਪਾ ਦੀਆਂ ਜੁਮਲੇ ਬਣਾਉਣ ਵਾਲੀਆਂ ਫੈਕਟਰੀਆਂ ਚੱਲ ਰਹੀਆਂ ਨੇ। ਆਉਣ ਵਾਲੇ ਦਿਨਾਂ 'ਚ ਤੁਹਾਡੇ ਕੋਲ ਨਵੇਂ-ਨਵੇਂ ਜੁਮਲੇ ਆਉਣਗੇ। ਤੁਸੀਂ ਇਹਨਾਂ ਦੀ ਗੱਲਾਂ 'ਚ ਨਾ ਆਇਓ। ਇਹਨਾਂ ਦੀ ਹਰ ਗੱਲ ਝੂਠ ਹੈ। ਦੇਸ਼ ਦੇ ਕੋਨੇ-ਕੋਨੇ 'ਚ ਵਸਦੇ ਲੋਕ ਸਾਨੂੰ ਦਿਲੋਂ ਪਿਆਰ ਕਰਦੇ ਨੇ, ਜੋ ਸਾਡੇ ਲਈ ਸਭ ਤੋਂ ਵੱਡੀ ਆਕਸੀਜਨ ਦਾ ਕੰਮ ਕਰਦੀ ਹੈ। ਅਸੀਂ ਤਾਨਾਸ਼ਾਹੀ ਸਰਕਾਰ ਵਾਂਗ ਦਿਹਾੜੀ ਦੇ ਕੇ ਮੋਦੀ ਮੋਦੀ ਨਹੀਂ ਕਰਵਾਵਾਂਗੇ। ਅੱਜ ਸਾਡੇ ਦੇਸ਼ ਦਾ ਲੋਕਤੰਤਰ ਖਤਰੇ ਵਿੱਚ ਹੈ। ਆਓ ਇਕੱਠੇ ਹੋ ਕੇ ਸ਼ਹੀਦਾਂ ਦੀ ਧਰਤੀ ਤੇ ਇਸ ਲੋਕਤੰਤਰ ਅਤੇ ਸੰਵਿਧਾਨ ਨੂੰ ਤਾਨਾਸ਼ਾਹੀ ਲੀਡਰਾਂ ਤੋਂ ਬਚਾਈਏ। ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਬੀਜੇਪੀ ਉੱਤੇ ਵੱਡਾ ਹਮਲਾ ਬੋਲਿਆ ਹੈ। ਬੀਜੇਪੀ ਨੂੰ ਤਾਨਾਸ਼ਾਹੀ ਸਰਕਾਰ ਐਲਾਨਿਆ ਹੈ। ਭਗਵੰਤ ਮਾਨ ਸਾਹਿਬ ਨੇ ਕਿਹਾ ਹੈ ਕਿ ਇਹ ਜੁਮਲੇ ਕਹਿੰਦੀ ਹੈਗੀ ਹੈ ਜੀ, ਤੁਸੀਂ ਇਹਨਾਂ ਦੇ ਜੁਮਲਿਆਂ 'ਚ ਨਹੀਂ ਆਇਓ, ਕੋਈ ਵਾਅਦਾ ਨਹੀਂ ਨਿਭਾਉਂਦੇ, ਅਸੀਂ ਵਾਅਦਾ ਨਿਭਾਉਂਦੇ ਹਾਂ। ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਤੁਸੀਂ ਇਸ ਬਾਰੇ ਕੀ ਕਹੋਗੇ, ਜ਼ਰੂਰ ਦੱਸੋ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਲਗਾਤਾਰ ਬੀਜੇਪੀ ਤੇ ਹਮਲਾ ਬੋਲਦੇ ਪਏ ਹੈਗੇ ਹੈ ਜੀ। ਹੁਣ ਅਰਵਿੰਦ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਤੋਂ ਬਾਅਦ ਹੋਰ ਹਮਲਾ ਤੇਜ਼ ਹੋ ਗਿਆ ਹੈਗਾ ਜੀ। ਵਿਰੋਧੀ ਪਾਰਟੀਆਂ ਜਿਹੜੀ ਕਿ ਇੰਡੀਆ ਅਲਾਇੰਸ ਹੈਗਾ, ਉਹ ਜੋ ਹੈ ਬੀਜੇਪੀ ਤੇ ਹਮਲਾ ਬੋਲਦੀ ਪਈ ਹੈਗੀ ਹੈ ਤੇ ਤਾਨਾਸ਼ਾਹੀ ਦੇ ਖਿਲਾਫ ਲੜਨ ਦੀ ਗੱਲ ਕਰ ਰਹੀ ਹੈਗੀ। ਇਸ ਬਾਰੇ ਇਹ ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਬੀਜੇਪੀ ਖਿਲਾਫ ਵੱਡੀਆਂ ਵੱਡੀਆਂ ਗੱਲਾਂ ਕਹੀਆਂ, ਤਾਨਾਸ਼ਾਹੀ ਸਰਕਾਰ ਕਹੀ ਬੀਜੇਪੀ ਦੀ। ਉਹਨਾਂ ਨੇ ਕਿਹਾ ਕਿ ਭਾਜਪਾ ਜੁਮਲੇ ਫੈਲਾਉਣ ਵਾਲੀ ਫੈਕਟਰੀਆਂ ਨੇ, ਇਹਨਾਂ ਦੀ ਗੱਲਾਂ 'ਚ ਨਾ ਆਇਓ, ਇਹਨਾਂ ਦੀ ਹਰ ਗੱਲ ਝੂਠੀ ਹੈ। ਇਹਨਾਂ ਨੇ ਲੋਕਤੰਤਰ ਨੂੰ ਛਿੱਕੇ ਉੱਤੇ ਟੰਗ ਦਿੱਤਾ ਹੈ। ਅੱਜ ਸਾਡੇ ਦੇਸ਼ ਦਾ ਲੋਕਤੰਤਰ ਜਿਹੜਾ ਹੈ ਉਹ ਖਤਰੇ 'ਚ ਹੈ। ਭਗਵੰਤ ਮਾਨ ਸਾਹਿਬ ਨੇ ਸਭ ਨੂੰ ਜੋ ਹੈ ਕਿਹਾ ਕਿ ਤੁਸੀਂ ਇਕੱਠੇ ਹੋ, ਅਸੀਂ ਇਹਨਾਂ ਤੋਂ ਲੋਕਤੰਤਰ ਅਤੇ ਸੰਵਿਧਾਨ ਨੂੰ ਬਚਾਵਾਂਗੇ। ਵੱਡੀ ਖਬਰ ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਲਗਾਤਾਰ ਜੋ ਹੈ ਬੀਜੇਪੀ ਤੇ ਹਮਲਾ ਬੋਲਦੇ ਹੈਗੇ ਹੈ ਜੀ। ਹੁਣ ਜੋ ਹੈ ਲੋਕ ਸਭਾ ਦੀ ਚੋਣਾਂ ਹੈਗੀਆਂ ਤੇ ਤੁਹਾਨੂੰ ਦੱਸ ਦਈਏ ਬੀਜੇਪੀ ਦੇ ਵਿੱਚ ਵੀ ਜੋ ਹੈ ਲੋਕੀ ਸ਼ਾਮਿਲ ਹੋ ਰਹੇ ਹੈਗੇ ਜੀ। ਪਿਛਲੇ ਦਿਨੀਂ ਬਿੱਟੂ ਸ਼ਾਮਿਲ ਹੋਏ ਸੀਗੇ ਬੀਜੇਪੀ ਦੇ ਵਿੱਚ, ਜਿਹੜੇ ਕਿ ਕਾਂਗਰਸ ਤੋਂ ਐਮਐਲਏ, ਕਾਂਗਰਸ ਤੋਂ ਐਮਪੀ ਸੀਗੇ ਜੀ, ਮੈਂਬਰ ਆਫ ਪਾਰਲੀਮੈਂਟ। ਤੇ ਤੁਹਾਨੂੰ ਦੱਸ ਦਈਏ ਜੀ, ਹੁਣ ਅੱਜ ਵਿਜੇਂਦਰ ਜਿਹੜੇ ਕਿ ਬਾਕਸਰ ਹੈਗੇ ਆ, ਓਲੰਪਿਕ 'ਚ ਮੈਡਲ ਜਿੱਤਣ ਵਾਲੇ, ਉਹ ਵੀ ਜੋ ਹੈ ਬੀਜੇਪੀ 'ਚ ਸ਼ਾਮਿਲ ਹੋ ਗਏ ਹੈਗੇ ਆ ਜੀ। ਇਦਾਂ ਕਈ ਨੇਤਾ ਹੈਗੇ ਜਿਹੜੇ ਕਿ ਸੁਸ਼ੀਲ ਕੁਮਾਰ ਰਿੰਕੂ, ਉਹ ਵੀ ਬੀਜੇਪੀ 'ਚ ਸ਼ਾਮਿਲ ਹੋ ਗਏ ਸੀਗੇ ਜੀ। ਅੰਗੁਰਾਲ ਹੈਗੇ ਆ, ਉਹ ਵੀ ਸ਼ਾਮਿਲ ਹੋ ਗਏ ਸੀਗੇ ਬੀਜੇਪੀ ਦੇ ਵਿੱਚ ਜੀ। ਕਈ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਬੀਜੇਪੀ 'ਚ ਸ਼ਾਮਿਲ ਹੋ ਗਏ ਹੈਗੇ ਆ ਜੀ। ਤੁਸੀਂ ਇਸ ਬਾਰੇ ਜ਼ਰੂਰ ਦੱਸੋ। ਬੀਜੇਪੀ ਤੇ ਇਲਜ਼ਾਮ ਵੀ ਲੱਗਦਾ ਹੈ ਕਿ ਇਹ ਜੋ ਹੈ ਫੋਨ ਕਰਕੇ ਐਮਐਲਏ ਖਰੀਦਦੇ ਹੈਗੇ ਆ ਜੀ। ਜੋ ਵੀ ਇਹਨਾਂ ਦੇ ਕੋਲ ਆਂਦਾ ਹੈ ਉਹ ਸਾਫ਼ ਹੋ ਜਾਂਦਾ ਹੈ, ਕਰਪਟ ਬੰਦੇ ਇਹਨਾਂ ਕੋਲ ਆ ਕੇ ਸਾਫ਼ ਹੋ ਜਾਂਦੇ ਆ। ਇਹ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ ਤੇ ਭਗਵੰਤ ਮਾਨ ਸਾਹਿਬ ਲਗਾਤਾਰ ਕੰਮ ਕਰ ਰਹੇ ਹੈਗੇ ਆ। ਉਹਨਾਂ ਨੇ ਅਪੀਲ ਵੀ ਕੀਤੀ ਹੈ ਕਿ ਵੱਧ ਤੋਂ ਵੱਧ ਲੋਕ ਸਭਾ ਦੇ ਵਿੱਚ ਸਾਨੂੰ ਪਹੁੰਚਾਓ ਤੇ ਅਸੀਂ ਪਾਰਲੀਮੈਂਟ 'ਚ ਗੱਲ ਕਰਾਂਗੇ। ਜਾਂਦੇ ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਬੀਜੇਪੀ ਦੀ ਸਰਕਾਰ ਨੂੰ ਤਾਨਾਸ਼ਾਹੀ ਸਰਕਾਰ ਦੱਸਿਆ।